ਪੁੰਨੂ ਵਾਲੇ ਕਬੂਤਰ ਆ ਜਿਹੜੇ ਨਾ, ਪੁੰਨੂ ਵਾਲੇ, ਆਹ ਕਬੂਤਰ ਆ ਬਾਈ। ਪਹਿਲਾਂ ਸਿਰ ਦਿਖਾਈ ਬਾਈ। ਆਹ ਹੈ ਬਾਈ ਪੁੰਨੂ ਵਾਲੇ ਕਬੂਤਰ। ਆਹ ਚੀਜ਼ ਸੀ ਬਾਈ, ਆਹੀ ਚੀਜ਼ਾਂ ਸੀ ਬਾਈ ਜਦੋਂ ਆਈਆਂ ਸੀਗੀਆਂ, ਆਹੀ ਚੀਜ਼ ਸੀ ਉਹਨਾਂ ਦੀ, ਮਤਲਬ ਤੀਜੀ ਚੌਥੀ ਪੰਜਵੀਂ ਪੀੜ੍ਹੀ ਹੋਣੀ ਬਾਈ ਇਹ।
ਉਹਨਾਂ ਦੇ ਨਾ ਦਾਗ ਸੀ ਜੀ ਇੱਥੇ।
ਓਕੇ।
ਲਾਲ ਚੁੱਟ ਸਿਰ 'ਤੇ, ਹਾਂਜੀ।
ਵੱਡਿਆਂ ਦੀ ਹੈ ਨਾ? ਹਾਂ।
ਉਹ ਬੱਚੇ ਫਿਰ ਇਹੋ ਜਿਹੇ ਕਾਲੇ ਚੀਨੇ, ਲਾਲ ਰੱਤੇ, ਬਹੁਤੇ ਤਰ੍ਹਾਂ ਦੇ ਕੱਢਦੇ ਸੀ।
ਆਹ ਕੱਢਦੇ ਹੈ ਨਾ? ਹਾਂ। ਹਾਂ। ਬਾਈ ਇਹ ਖੋਲਿਓ ਫਰ। ਇਹ ਉਡਾਇਆ ਬਾਈ ਆਪ ਇਹ?
ਇਹਦੀ ਭੈਣ ਦੋ ਬਾਜ਼ੀਆਂ ਜਿੱਤੀ ਹੈ ਜੀ।
ਅੱਛਾ, ਦੂਜਾ ਫੱਲਾ ਵੀ ਖੋਲੀ ਬਾਈ। ਬਾਈ ਇਹ ਸੀ ਪੁੰਨੂ ਵਾਲੇ ਕਬੂਤਰ ਜਿਹੜੇ ਸਿੱਧੇ ਬਾਈ ਬੰਤ ਦੇ ਘਰੇ ਆਏ ਸੀ ਨਾ, ਉਹ ਆ ਬਾਈ। ਪੁੱਠਾ ਕਰੀ ਇਹਨੂੰ ਪੰਜਾ। ਕਾਲੀਆਂ ਨੌਂਦਰਾਂ, ਕਾਲੀ ਤੇ ਚਿੱਟੀ ਮਿਕਸ ਆ ਬਾਈ, ਹੈ ਮਿਕਸ ਨੌਂਦਰਾਂ। ਇਹ ਬੱਚਿਆਂ ਦੀ ਰੱਖਿਆ ਬਾਈ, ਉਡਾਇਆ ਤਾਂ ਨਹੀਂ?
ਇਹ ਰੱਖ ਲਿਆ ਸੀਗਾ ਜੀ।
ਤੇ ਰੰਗ ਤਾਂ ਐ ਲਾਇਆ ਬਾਈ ਜਿਵੇਂ ਉਡਾਇਆ ਹੁੰਦਾ ਹੈ।
ਇਹ ਫਿਰ
ਉਡਾ ਕੇ ਰੱਖ ਲਿਆ ਸੀਗਾ ਜੀ।
ਅੱਛਾ, ਗਜਾ ਕੇ।
ਇਹ ਹਟਦਾ ਨਹੀਂ ਜੀ, ਇਹਦਾ ਇੱਥੇ ਵੱਡੇ ਕਬੂਤਰਾਂ ਦੇ ਵੀ ਰੰਗ ਲਾ ਜਾਂਦਾ।
ਅੱਛਾ, ਆ ਜਿਹੜਾ ਗੋਲਿਆਂ ਦੇ ਲਾ ਜਾਂਦਾ, ਸਾਰੇ ਦੇ ਲਾਉਂਦਾ।
ਸ਼ੌਂਕੀ ਵਾਲਾ ਹੈ ਜੀ।
ਅੱਛਾ।
ਪਤਾ ਤਾਂ ਪਿਛਲੇ ਯੁੱਗ ਚ ਲਦਾਰੀ ਰਿਹਾ ਹੈ।